ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਜੇ ਤੁਸੀਂ ਵੱਟਾਂ ਵਾਲੀ ਪੱਗ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀ ਇਹ ਵੀਡੀਓ ਹੈਗੀ ਹੈ ਉਹ ਐਂਡ ਤੱਕ ਜ਼ਰੂਰ ਵੇਖਿਓ। ਸੋ ਜਿਹੜਾ ਵੀ ਮੇਰਾ ਵੀਰ ਜਿਹੜਾ ਨਵਾਂ ਹੈਗਾ ਇਸ ਚੈਨਲ 'ਤੇ, ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਜਿਹੜੀ ਆ ਨਵੀਂ ਵੀਡੀਓ ਜਲਦ ਤੋਂ ਜਲਦ ਮਿਲ ਸਕਣ। ਸੋ ਆਪਾਂ ਪਹਿਲਾ ਪੱਲਾ ਮੂੰਹ 'ਚ ਪਾ ਕੇ ਜਿਹੜਾ ਲੜ ਲਗਾ ਲੈਣਾ। ਸੋ ਦੇਖ ਸਕਦੇ ਹੋ, ਲੜ ਲਗਾਉਣ ਤੋਂ ਬਾਅਦ ਇੱਕੋ ਜਗ੍ਹਾ ਇਕੱਠੇ ਕਰਕੇ ਵੱਟ ਲਗਾ ਲੈਣੇ। ਸੋ ਆਪਾਂ ਘੁੰਮ ਜਾਵਾਂਗੇ। ਘੁੰਮਣ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਪੱਗ ਦੀ ਪੂਣੀ ਹੈਗੀ ਉਹ ਜਲਦੀ ਨਹੀਂ ਖੁੱਲ੍ਹਦੀ। ਸੋ ਆਪਾਂ ਜਿਹੜਾ ਦੂਜਾ ਪੱਲਾ ਲਗਾਵਾਂਗੇ ਟੋਪ ਤੋਂ ਲਿਆ ਕੇ ਤੋਂ, ਸੋ ਆਪਾਂ ਜਿਹੜਾ ਹੈਗਾ ਜਿਹੜੇ ਆਪਣਾ ਥੱਲੇ ਵਾਲਾ ਪੱਲਾ ਉਹ ਖਿਲਾਰ ਕੇ ਜਿਹੜੇ ਆਪਾਂ ਵੱਟ ਪਾ ਲੈਣੇ ਨੇ। ਸੋ ਜਿਹੜਾ ਮੋਟਾ ਪੱਲਾ ਹੁੰਦਾ ਉਹ ਹਮੇਸ਼ਾ ਉੱਪਰ ਰਹੇਗਾ, ਜਿਹੜਾ ਪਤਲਾ ਪੱਲਾ ਉਹ ਹਮੇਸ਼ਾ ਥੱਲੇ ਰਹੇਗਾ। ਅਤੇ ਜਿਹੜੇ ਆਪਾਂ ਪਤਲੇ ਪੱਲੇ ਨਾਲ ਵੱਟ ਪਾ ਲੈਣੇ, ਇੱਕ ਜਗ੍ਹਾ ਇਕੱਠੇ ਕਰਕੇ ਵੱਟ ਪਾ ਲੈਣੇ। ਸੋ ਜਿਹੜੇ ਆਪਾਂ ਵੱਟ ਹੈਗੇ ਨੇ ਉਹ ਪਾ ਦੇਣੇ ਆ। ਜਿਹੜਾ ਆਪਣਾ ਥੱਲੇ ਵਾਲਾ ਪੱਲਾ ਹੈਗਾ ਉਹ ਖੋਲ੍ਹ ਕੇ ਵੱਟ ਪੂਰੇ ਤਰੀਕੇ ਨਾਲ ਜਿਹੜੇ ਹੈਗੇ ਸੈੱਟ ਕਰਕੇ ਇੱਕੋ ਜਗ੍ਹਾ ਇਕੱਠੇ ਕਰਕੇ ਜਿਹੜੇ ਲਗਾ ਲੈਣੇ ਆ। ਸੋ ਆਪਾਂ ਲੜ ਲਗਾਵਾਂਗੇ। ਲੜ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਹੈਗਾ ਜਿਹੜਾ ਆਪਾਂ ਤੀਜਾ ਪੱਲਾ ਹੈਗਾ ਉਹ ਲਗਾਵਾਂਗੇ। ਸੋ ਮੇਰਾ ਵੀਰ ਧਿਆਨ ਦੇ ਜ਼ਰੂਰ ਦਿਆ ਕਰੋ, ਪੱਗ ਦੀ ਜਿਹੜੀ ਪੂਣੀ ਹੈਗੀ ਉਹ ਵੀ ਤੁਸੀਂ ਵਧੀਆ ਕਰਨੀ ਹੈ ਤਾਂ ਕਿ ਜਿਹੜੀ ਪੱਗ ਦੀ ਸ਼ੇਪ ਹੈਗੀ ਉਹ ਵੀ ਵਧੀਆ ਆਵੇ ਅਤੇ ਤੁਹਾਨੂੰ ਕੋਈ ਬਾਅਦ 'ਚ ਦਿੱਕਤ ਨਾ ਆਵੇ। ਸੋ ਆਪਾਂ ਜਿਹੜਾ ਹੈਗਾ ਤੀਜਾ ਪੱਲਾ ਉਹ ਵੀ ਲਗਾ ਲੈਣਾ। ਮੋਟਾ ਪੱਲਾ ਉੱਪਰ ਰੱਖਣਾ ਅਤੇ ਜਿਹੜਾ ਪਤਲਾ ਪੱਲਾ ਉਹ ਥੱਲੇ ਰੱਖਣਾ। ਸੋ ਆਪਾਂ ਦੇਖ ਸਕਦੇ ਹਾਂ ਇੱਕ ਉੱਪਰੋਂ ਵੱਟ ਨੂੰ ਜਿਹੜੇ ਹੈਗੇ ਵੱਟ ਇਕੱਠੇ ਕਰ ਕਰਕੇ ਜਿਹੜੇ ਹੈਗੇ ਨੇ ਲਗਾ ਲੈਣੇ ਇੱਕੋ ਜਗ੍ਹਾ, ਉੱਪਰੋਂ ਵੀ ਪਿੰਚ ਕਰਕੇ ਅਤੇ ਲਗਾ ਲੈਣੇ ਇੱਕੋ ਜਗ੍ਹਾ ਇਕੱਠੇ ਕਰਕੇ ਜਿਹੜੇ ਹੈਗੇ ਵੱਟ ਉਹ ਲਗਾ ਲੈਣੇ ਆ। ਸੋ ਦੇਖ ਸਕਦੇ ਹੋ ਬਿਲਕੁਲ ਹੀ ਜਿਹੜੇ ਹੈਗੇ ਨੇ ਵੱਟ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਲਗਾ ਲੈਣੇ ਆਪਾਂ। ਸੋ ਆਪਾਂ ਇੱਕ ਜਗ੍ਹਾ ਇਕੱਠੇ ਕਰਕੇ ਵੱਟ ਲਗਾ ਲੈਣੇ। ਸੋ ਦੇਖ ਸਕਦੇ ਹੋ ਸ਼ੇਪ ਵੀ ਬਹੁਤ ਵਧੀਆ ਆਈ ਹੈ। ਸੋ ਨਾਲ ਨਾਲ ਤੁਸੀਂ ਸ਼ੇਪ ਦਾ ਵੀ ਜ਼ਰੂਰ ਧਿਆਨ ਰੱਖਣਾ ਹੈ ਵੱਟਾਂ ਦੇ ਨਾਲ। ਸੋ ਆਪਾਂ ਜਿਹੜਾ ਹੈਗਾ ਚੌਥਾ ਪੱਲਾ ਉਹ ਵੀ ਲਗਾ ਲੈਣਾ। ਚੌਥਾ ਪੱਲਾ ਲਗਾਉਣ ਤੋਂ ਬਾਅਦ ਜਿਹੜੇ ਹੈਗੇ ਨੇ ਤੁਸੀਂ ਉਹ ਵੀ ਰਿਪੀਟ ਕਰੀ ਜਾਣਾ ਬਸ। ਜਿਹੜਾ ਮੋਟਾ ਪੱਲਾ ਉਹ ਹਮੇਸ਼ਾ ਉੱਤੇ ਰਹੇਗਾ, ਜਿਹੜਾ ਪਤਲਾ ਪੱਲਾ ਹਮੇਸ਼ਾ ਥੱਲੇ ਰਹੇਗਾ। ਸੋ ਦੇਖ ਸਕਦੇ ਹੋ ਆਪਾਂ ਵੱਟ ਇਕੱਠਾ ਕਰਕੇ ਉੱਪਰੋਂ ਦੀ ਪਿੰਚ ਕਰਕੇ ਦੇਖ ਸਕਦੇ ਹੋ ਵੱਟ ਲਗਾ ਲੈਣੇ ਆ। ਸੋ ਵੇਖ ਸਕਦੇ ਆਪਾਂ ਜਿਹੜੇ ਵੱਟ ਹੈਗੇ ਇਕੱਠੇ ਕਰਕੇ ਲਗਾ ਲੈਣੇ ਆ। ਸੋ ਵੇਖ ਸਕਦੇ ਜਿਹੜੀ ਆਪਣੀ ਸ਼ੇਪ ਹੈਗੀ ਉਹ ਵੀ ਬਹੁਤ ਹੀ ਵਧੀਆ ਆਈ ਹੈ। ਸੋ ਹੁਣ ਆਪਾਂ ਜਿਹੜੀ ਜਿਹੜੀ ਹੈਗੀ ਸ਼ੇਪ 'ਤੇ ਇੱਕ ਵਾਰੀ ਸੈੱਟ ਕਰ ਲਵਾਂਗੇ ਪੱਗ ਦੀ ਸ਼ੇਪ ਨੂੰ। ਤੁਸੀਂ ਪੱਗ ਦੇ ਨਾਲ ਸ਼ੇਪ ਜੇ ਤੁਹਾਡੀ ਵਧੀਆ ਹੈਗੀ, ਤੁਸੀਂ ਪੱਗ ਵੀ ਬਹੁਤ ਹੀ ਵਧੀਆ ਬੰਨੋਗੇ। ਸੋ ਆਪਾਂ ਜਿਹੜਾ ਹੈਗਾ ਪੰਜਵਾਂ ਲੜ ਲਗਾਵਾਂਗੇ ਪਿੰਚ ਕਰਦੇ। ਸੋ ਆਪਾਂ ਇੱਕ ਵਾਰੀ ਪਿੰਚ ਕੇ ਦੂਜੀ ਵਾਰੀ ਫੇਰ ਕਰਾਂਗੇ।
ਸੋ ਜਿਹੜਾ ਵੀ ਮੇਰਾ ਵੀਰ ਇਸ ਚੈਨਲ 'ਤੇ ਨਵਾਂ ਹੈ, ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਆਪਾਂ ਜਿਹੜਾ ਹੈਗਾ ਪੱਲਾ ਲਗਾ ਲੈਣਾ। ਸੋ ਵੇਖ ਸਕਦੇ ਹੋ ਪੱਗ ਦੀ ਜਿਹੜੀ ਸ਼ੇਪ ਹੈਗੀ ਆ ਉਹ ਬਹੁਤ ਹੀ ਵਧੀਆ ਆਈ ਹੈ। ਸੋ ਆਪਾਂ ਪੱਲਾ ਲਗਾ ਲਵਾਂਗੇ। ਸੋ ਮੈਂ ਇੱਥੇ ਜਿਹੜਾ ਹੈਗਾ ਸਿੱਧਾ ਲੜ ਲਗਾਵਾਂਗਾ, ਤੁਸੀਂ ਲਗਾ ਸਕਦੇ। ਸੋ ਮੈਂ ਇੱਥੇ ਸਿੱਧਾ ਲੜ ਹੀ ਲਗਾਵਾਂਗਾ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।